ਅਸੀਂ ਢਾਬ ਤਿੱਲੀ ਪੰਨਾ ਦੇ ਵਿੱਚ ਇੱਕ ਨਵਾਂ ਟਰਾਂਸਫਾਰਮਰ ਬਿਜਲੀ ਦਾ ਉਹ ਇੱਥੇ ਲਗਾਇਆ। ਇਸ ਇਲਾਕੇ ਦੇ ਲੋਕਾਂ ਦੀ ਇਹ ਮੰਗ ਸੀ ਕਿ ਇੱਥੇ ਜਿਹੜੀ ਲਾਈਟ ਹੈ ਉਹ ਕਾਫੀ ਮਤਲਬ ਡਿਸਟਰਬੈਂਸ ਰਹਿੰਦੀ ਹੈ। ਸੋ ਅਸੀਂ ਇੱਥੇ ਇੱਕ ਨਵਾਂ ਟਰਾਂਸਫਾਰਮਰ 300 ਕੇਵੀ ਦਾ ਇੰਸਟਾਲੇਸ਼ਨ ਕੀਤੀ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮਾਨ ਸਰਕਾਰ ਜਿਹੜੀ ਹੈ ਬਹੁਤ ਵੱਡੇ ਵੱਡੇ ਕੰਮ ਕਰ ਰਹੀ ਹੈ ਔਰ ਬਿਜਲੀ ਦੇ ਖੇਤਰ ਦੇ ਵਿੱਚ ਵੀ ਅਸੀਂ ਜਿਹੜਾ ਉਹ ਤੁਸੀਂ ਦੇਖਿਆ ਹੀ ਹੋਏਗਾ ਕਿ ਪਿਛਲੇ ਸਾਲ ਵੀ ਜਦੋਂ ਦੀ ਸਰਕਾਰ ਆਈ ਹੈ, 3 ਸਾਲਾਂ ਤੋਂ ਬਿਜਲੀ ਤੇ ਆ ਰਹੀ ਹੈ ਪੰਜਾਬ ਦੇ ਅੰਦਰ, ਪਰ ਬਿਜਲੀ ਦੇ ਬਿੱਲ ਨਹੀਂ ਆ ਰਹੇ। ਸੋ ਉਸੇ ਮੁਹਿੰਮ ਨੂੰ, ਉਸੇ ਹੀ ਮਿਸ਼ਨ ਨੂੰ ਅਗਾਂਹ ਲਿਜਾਂਦਿਆਂ ਅਸੀਂ ਅੱਜ ਦੋ ਟਰਾਂਸਫਾਰਮਰਸ ਦਾ ਉਦਘਾਟਨ ਕਰ ਰਹੇ ਹਾਂ। ਇੱਕ ਇੱਥੇ ਕੀਤਾ ਢਾਬ ਤਿੱਲੀ ਪੰਨਾ, ਇੱਕ ਅਸੀਂ ਹੁਣ ਜਾ ਰਹੇ ਹਾਂ ਉੱਧਰ ਕਾਠੀਆਂ ਵਾਲੇ ਬਾਜ਼ਾਰ। ਸੋ ਉੱਥੇ ਵੀ 500 ਕੇਵੀ ਦਾ, 500 ਕੇਵੀ ਦਾ। ਸੋ ਇਲਾਕਾ ਨਿਵਾਸੀਆਂ ਨੂੰ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬਿਜਲੀ ਨਹੀਂ ਜਾਏਗੀ ਹੁਣ ਗਰਮੀਆਂ ਦੇ ਵਿੱਚ, ਇੱਕ ਮਿੰਟ ਵੀ ਬਿਜਲੀ ਨਹੀਂ ਜਾਏਗੀ ਔਰ ਨਾਲ ਦੀ ਨਾਲ ਬਿਜਲੀ ਦਾ ਬਿੱਲ ਵੀ ਜਿਹੜਾ ਉਹ ਵੀ ਜ਼ੀਰੋ ਆਏਗਾ। ਸੋ ਮੈਂ ਇੱਥੇ ਖਾਸ ਤੌਰ ਤੇ ਪਹੁੰਚਣ ਤੇ ਆਪਣੀ ਪਾਰਟੀ ਦੇ ਸਾਡੇ ਬਲਾਕ ਇੰਚਾਰਜ ਰਿਸ਼ੀ ਕਪੂਰ ਜੀ, ਮੈਡਮ ਹੀਨਾ ਜੀ, ਮੈਡਮ ਗੀਤਾ ਜੀ, ਰਾਸ਼ੀ ਜੀ, ਮੋਨਿਕਾ ਮੈਡਮ ਤੇ ਰਜਨੀ ਜੀ, ਸਰਦਾਰ ਬਲਦੇਵ ਸਿੰਘ ਜੀ, ਸਾਡੇ ਗੋਗੀ ਭਾਜੀ ਵੀ ਇੱਥੇ ਆਏ ਆ, ਤੇ ਵਿਜੇ ਭਾਜੀ, ਸਾਰੀ ਜਿਹੜੀ ਟੀਮ ਹੈ ਕਾਰਪੋਰੇਸ਼ਨ ਬਿਜਲੀ ਪੀਐਸਪੀਸੀਐਲ ਦੀ, ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜੀ ਸਾਹਿਬ, ਮਨੀ ਜੀ, ਸਾਰੇ ਇੱਥੇ ਆਏ। ਸੋ ਮੈਂ ਸਭ ਦਾ, ਰਮਨ ਜੀ ਵੀ ਖੜੇ ਆ, ਸਭ ਦਾ ਸਵਾਗਤ ਕਰਦਾ ਔਰ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਰੇ ਹੀ ਕੰਮ ਜਿੰਨੇ ਵੀ ਤੁਹਾਡੇ ਨੇ, ਚਾਹੇ ਉਹ ਇਹਨਾਂ ਦੇ ਪਾਣੀ ਦਾ, ਸੀਵਰੇਜ ਦਾ, ਬਿਜਲੀ ਦਾ, ਕੋਈ ਵੀ ਕੰਮ ਜਿਹੜਾ ਅਧੂਰਾ ਨਹੀਂ ਰਹਿਣ ਦਿੱਤਾ ਜਾਏਗਾ, ਸਾਰੇ ਕੰਮ ਪੂਰੇ ਕੀਤੇ ਜਾਣਗੇ। ਧੰਨਵਾਦ।